ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਚਾਰ ਨਗਾਂ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਪਹਿਲੇ ਨੰਬਰ ਤੇ ਤਾਜੀ ਸੂਈ ਹੋਈ ਝੋਟੀ ਵਾਜਬ ਰੇਟ ਵਾਲੀ, ਦੂਜੇ ਨੰਬਰ ਤੇ ਤਾਜੀ ਸੂਈ ਹੋਈ ਗਾਂ, ਮਗਰ ਵੱਛੀ ਹੈ ਵੀਰੇ?
ਹਾਂਜੀ, ਵੱਛੀ, ਹਾਂ ਜੀ।
ਮਗਰ ਵੱਛੀ। ਤੀਜੇ ਨੰਬਰ ਤੇ ਤੋਕੜ ਗੱਬਣ ਤੇ ਚੌਥੇ ਨੰਬਰ ਤੇ ਖੀਰੀ ਪਾਲਕ ਕੱਟੀ, ਚੰਗੀ ਜਾਤ ਬਰੀਡ ਵਾਲੀ, ਨਸਲ ਵਾਲੀ ਕੱਟੀ ਹੈਗੀ ਆ। ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਆਪਣਾ ਐਡਰੈਸ ਬਾਈ ਜੀ, ਪਿੰਡ ਕਲੈਰੀ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ।
ਪਿੰਡ ਕਲੈਰੀ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ। ਮੋਬਾਈਲ ਨੰਬਰ ਭਰਾ?
95017 46538 ਜੀ।
9501746538 ਵੀਰ ਦਾ ਮੋਬਾਈਲ ਨੰਬਰ ਹੈ। ਜਿਹੜੀ ਵੀਰੇ ਆਪਾਂ ਸਕਰੀਨ ਤੇ ਝੋਟੀ ਦਿਖੇ ਨੇ, ਕਿੰਨਵਾਂ ਸੂਆ ਹੈਗੀ?
ਇਹ ਬਾਈ ਦੂਜੇ ਸੂਏ ਆ।
ਦੂਜੇ ਸੂਏ ਆ।
ਹਾਂਜੀ ਹਾਂਜੀ।
ਸੂਈ ਨੂੰ ਕੈ ਦਿਨ ਹੋ ਗਏ ਵੀਰੇ?
ਇਹ ਪਰਸੋਂ ਆ ਤੜਕੇ।
ਪਰਸੋਂ ਸੁਬਾਹ ਦੀ ਸੂਈ ਹੈਗੀ।
ਸੂਈ ਆ, ਹਾਂ।
ਤੇ ਮਤਲਬ ਕਿੰਨੀ ਕੁ ਬੋਲੀ ਹਾਜ਼ਰ ਆ ਹੁਣ?
ਬੋਲੀ ਬਾਈ ਇਹਦੇ ਥੱਲੇ 6 ਕਿਲੋ ਆ।
ਬੋਲਾ ਵੀਰ ਕਹਿੰਦੇ 6 ਕਿਲੋ ਹਾਜ਼ਰ ਆ, ਕੋਈ ਝੂਠ ਦਪਾਨ ਨਹੀਂ ਮਾਰਨਾ, ਵਪਾਰ ਦਾ ਕੰਮ ਆ ਵੀਰ ਦਾ।
ਚਵਾਈ ਪਸ਼ੂਆਂ ਦੀ ਇੱਕ ਨੰਬਰ।
ਕੱਦ ਦੇ ਵਿੱਚ ਮੀਡੀਅਮ ਸਾਈਜ਼, ਰਿੰਗ ਸਿੰਗ ਬਿਲਕੁਲ, ਚਵਾਈ ਚਬੂਈ ਦੀ ਸਾਫ ਆ ਵੀਰੇ।
ਬਹੁਤ ਵਧੀਆ ਬਾਈ।
ਬੱਚਾ ਲਾ ਕੇ ਧਾਰਾਂ ਮਾਰ ਕੇ ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਦੋ ਟਾਈਮ ਨਿਰਖ ਪਰਖ ਕਰਕੇ ਤਸੱਲੀ ਕਰ ਸਕਦੇ ਹੋਗੇ। ਰੇਟ ਵਾਜਬ ਵੀਡੀਓ ਦੇ ਵਿੱਚ ਕਰਵਾਵਾਂਗੇ। ਵੀਰੇ ਧਾਰਾਂ ਮਾਰ ਕੇ ਦਿਖਾ ਦੇ ਬੱਚਾ ਲਾ ਕੇ। ਆਹ ਦੇਖ ਸਕਦੇ ਹੋ ਦੋਸਤੋ, ਕੱਟਾ ਤੁਹਾਨੂੰ ਆਪਾਂ ਚੁੰਗਦਾ ਦਿਖਾਤਾ। ਵਿੱਚ ਵੀਰਾਂ ਦੇ ਫੋਨ ਆਉਂਦੇ ਨੇ ਵੀ ਮੱਝ ਥੱਲੇ ਜਦੋਂ ਕੱਟਾ ਛੱਡਦੇ ਹੋ ਦੁੱਧ ਚੁੰਗਦਾ ਹੋਵੇ ਪ੍ਰੋਪਰ। ਆਹ ਦੇਖ ਸਕਦੇ ਹੋਗੇ, ਬਿਲਕੁਲ ਸੀਲ ਠੰਡੀ ਆ। ਦੇਖੋ, ਚਾਹੇ ਬੱਚੇ ਬਹਿ ਜਾਣ, ਕੋਈ ਦਿੱਕਤ ਵਾਲਾ ਕੰਮ ਨਹੀਂ, ਡਰਨ ਵਾਲਾ ਕੰਮ ਨਹੀਂ ਹੈਗਾ। ਚੰਗੀ ਬਰੀਕ ਪਤਲੀ ਚਮੜੀ ਦੀ ਝੋਟੀ। ਵੀਰੇ ਕਿੰਨਾ ਕੁ ਦੁੱਧ ਦੇ ਦੂਗੀ ਪੀਕ ਲੈਵਲ ਤੇ ਜਾ ਕੇ ਮੰਨ ਲਓ?
ਬਾਈ ਜੀ ਇਹ 10 ਲੀਟਰ ਦੁੱਧ ਦੇ ਦੂ। ਐਵੇਂ ਝੂਠ ਮਰਵਾਉਂਦੇ ਅਗਲੇ ਸੇਵਾ 6 ਕਿਲੋ ਹਾਂ ਹੈਗਾ।
10 ਕਿਲੋ ਦੁੱਧ ਦੇ ਦੂ। ਹੁਣ 3 ਦਿਨਾਂ ਦੀ ਸੂਈ ਥੱਲੇ 6 ਕਿਲੋ ਦੁੱਧ ਹੈਗਾ। ਚੋਣ ਚਾਣ ਦੀ ਸਹੀ ਹੈ, ਪੋਲੀ ਹੈ ਚਵਾਈ ਦੀ।
ਇੱਕ ਨੰਬਰ ਬਾਈ, ਆਪਾਂ ਧਾਰਾ ਮਾਰਾਂਗੇ। ਹਾਂ, ਪੋਲੀ ਪੋਲੀ ਹਾਂ, ਜਮਾ ਖਿਲਾਰ ਚੋ ਲਾਂਗੇ।
ਧਾਰਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ। ਰੇਟ ਕੀ ਹੋਊਗਾ ਵਾਜਬ ਜਿਹਾ ਵੀਰੇ?
ਇਹਦਾ ਬਾਈ ਜੀ ਰੇਟ 70,000 ਆ ਮੁੱਲ ਹੈਗਾ, 68,000 ਦੀ ਦੇਣੀ ਆ।
70,000 ਵੀਰ ਕਹਿੰਦੇ ਮੁੱਲ ਆ, 68,000 ਦੀ ਦੇਣੀ ਹੈ। ਘਰੇ ਬੰਦਾ ਮਾਨਤਾਨ ਜ਼ਰੂਰ ਹੋਊਗਾ। ਪਸਮ ਕੇ ਧਾਰਾਂ ਤੁਹਾਨੂੰ ਆਪਾਂ ਮਾਰ ਕੇ ਦਿਖਾਵਾਂਗੇ। ਆਹ ਦੇਖ ਸਕਦੇ ਹੋ ਦੋਸਤੋ, ਥਣ ਥਣੌਟ ਝੋਟੀ ਨੇ ਬਹੁਤ ਚੰਗਾ ਕੱਢਿਆਗਾ, ਬਿਲਕੁਲ ਐਨ ਚਾਰੇ ਥਣ ਨਿਕੜਵੇਂ ਗੈਪ ਤੇ, ਮੂਹਰੇ ਮਗਰ ਦਾ ਹਵਾਨਾ। ਥਣ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬਿਲਕੁਲ ਐਨ ਕੇਲੇ ਫਲੀਆਂ ਵਰਗੇ ਥਣ। ਚਵਾਈ ਦੀ ਵੀਰ ਕਹਿੰਦਾ ਪੋਲੀ ਹੈ, ਚਾਹੇ ਬੁੜੀ ਚੋ ਲੇ, ਚਾਹੇ ਬੰਦਾ ਚੋ ਲੇ, ਚਾਹੇ ਬੱਚਾ ਚੋ ਲੇ। ਆਹ ਦੇਖੋ ਕੋਲੇ ਬੱਚਾ ਵੀ ਬੈਠਾ, ਕੋਈ ਡਰਦੀ ਨਹੀਂ, ਕੋਈ ਮਾਰਦੀ ਨਹੀਂ। ਕੱਦ ਦੇ ਵਿੱਚ ਆਪਾਂ ਤੁਹਾਨੂੰ ਦੱਸ ਦਈਏ ਵੀ ਮੀਡੀਅਮ ਸਾਈਜ਼ ਹੈਗੀ, ਚੰਗੀ ਸਮੀ ਭਲੀ। ਆਹ ਦੇਖ ਸਕਦੇ ਹੋ ਦੋਸਤੋ, ਚਵਾਈ ਦੀ ਬਿਲਕੁਲ ਸਾਫ਼ ਮੋਟਾ ਮੋਟਾ ਚੋਣ ਹੈਗਾ। ਦੇਖ ਸਕਦੇ ਹੋ ਦੋਸਤੋ, ਚਵਾਈ ਦੀ ਬਿਲਕੁਲ ਸਾਫ਼ ਮੋਟਾ ਮੋਟਾ ਚੋਣ ਹੈਗਾ। ਵੀਰੇ ਇੱਧਰ ਲੈਂਜ ਵੀ ਮਾਰ ਦੇ।
ਚਵਾਈ ਦੀ ਬਿਲਕੁਲ ਸਾਫ਼, ਮੋਟਾ ਮੋਟਾ ਚੋਣ ਹੈਗਾ। ਖੋਲ ਕੇ ਵੀਰੇ ਗੇੜਾ ਦੁਬਾਰੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਆ ਦੋਸਤੋ, ਤੋਰੇ ਪੱਖੋਂ ਤੁਸੀਂ ਚੈੱਕ ਕਰ ਸਕਦੇ ਹੋਗੇ, ਤਾਜੀ ਸੂਈ ਹੋਈ, ਨਾੜੂਆ ਬੱਚੇ ਦਾ ਨਾਲ ਹੈ, ਕੱਲਾ ਕੱਲਾ ਨਿਖੜਵਾ, ਤੋਰੇ ਤਾਰੇ ਦੀ ਬਿਲਕੁਲ ਸਾਫ਼, ਕੇਲੇ ਫਲੀਆਂ ਵਰਗਾ ਥਣ। ਵਾਜਬ ਰੇਟ ਵੀਰ ਨੇ 68,000 ਕੀਤਾ, ਘਰੇ ਆਏ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਵਾਜਬ ਰੇਟ ਵੀਰ ਨੇ 68,000 ਕੀਤਾ, ਘਰੇ ਆਏ ਬੰਦਾ ਮਾਣ ਤਾਨ ਜ਼ਰੂਰ ਹੋਊਗਾ। ਦੂਜੇ ਨੰਬਰ ਤੇ ਜਿਹੜੀ ਵੀਰੇ ਗਾਂ ਦੇਖੀ ਜਾਂਦੇ, ਇਹਦੀ ਕੀ ਡਿਟੇਲ ਹੈਗੀ, ਕੈ ਦਿਨਾਂ ਦੀ ਸੂਈ ਹੈ?
ਇਹਨੂੰ ਬਾਈ ਜੀ 6 ਦਿਨ ਹੋ ਗਏ ਸੂਈ ਨੂੰ।
6 ਦਿਨ ਹੋ ਗਏ ਸੂਈ ਨੂੰ। ਦੁੱਧ ਕਿੰਨਾ ਕੁ ਵੀਰੇ?
ਹਾਂਜੀ, ਹੁਣ ਬਾਈ ਬੋਲਾ ਥੱਲੇ 10 ਤੋਂ 11 ਲੀਟਰ ਹੈ।
10 ਤੋਂ 11 ਕਿਲੋ ਬੋਲਾ ਗਾ।
ਹਾਂਜੀ ਹਾਂਜੀ, ਮਗਰ ਵੱਛੀ ਹੈ ਜੀ ਇਹਦੇ।
ਮਗਰ ਕੀ ਹੈ ਭਰਾ? ਮਗਰ ਬੱਸੀ। ਵੀਰੇ ਖੋਲ ਕੇ ਗੇੜਾ ਦੁਬਾਰੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਇਹ ਵੀ ਚੈੱਕ ਕਰਵਾ ਦਈਏ। ਚੰਗੀ ਸਮੀ ਪਲੀ, ਸਟਰਕਚਰ ਵੀ ਗਾਂ ਦਾ ਚੰਗਾ। ਸੂਆ ਕਿਵੇਂ ਭਰਾ?
ਸੂਆ ਦੂਜਾ ਬਈ।
ਸੂਆ ਦੂਜਾ, ਮੰਨ ਲਾ ਵੀ 11 ਕਿਲੋ ਬੋਲੀ ਹੁਣ ਹਾਜ਼ਰ ਹੈ।
ਹਾਂਜੀ ਹਾਂਜੀ, ਹਾਂ
11 ਕਿਲੋ ਵੀਰ ਕਹਿੰਦਾ ਬੋਲੀ ਹਾਜ਼ਰ ਆਉਣਾ ਇਸ ਟਾਈਮ। ਥਣ ਲੇਵੇ ਦੀ ਬਿਲਕੁਲ ਸਾਫ਼, ਚਵਾਈ ਵੀਰ ਕਹਿੰਦਾ ਵੀ ਇਹਦੀ ਹੋਈ ਹੋਈ ਆ, ਕੋਈ ਪਿੰਡੋਂ ਬੰਦਾ ਆਇਆ ਸੀ ਉਹ ਚੋ ਕੇ ਵਗ ਗਿਆ, ਸੌਦਾ ਉਹਨਾਂ ਨਾਲ ਨਹੀਂ ਬਣਿਆ। ਸ਼ਾਮ ਦੀ ਚਵਾਈ ਇਹਦੀ ਹੋਈ ਹੋਈ ਹੈ। ਤਕਰੀਬਨ ਆਪਣਾ ਵੀਡੀਓ ਕਵਰ ਕਰਨ ਦਾ ਸਮਾਂ 4 ਵਜੇ ਦਾ ਹੈਗਾ। ਹਵਾਨੇ ਪੱਖੋਂ ਤੁਸੀਂ ਜੱਜਮੈਂਟ ਕਰ ਸਕਦੇ ਹੋ ਵੀ ਇਹਦੀ ਚਵਾਈ ਹੋਈ ਹੋਈ ਹੈਗੀ। ਵੀਰੇ ਚਵਾਈ ਦੀ ਬਿਲਕੁਲ ਸਾਫ਼ ਹੈਗੀ?
ਬਿਲਕੁਲ ਬਾਈ, ਸਾਫ ਹੈ, ਮੋਟੀ ਧਾਰ।
ਚਵਾਈ ਦੀ ਵੀਰ ਕਹਿੰਦੇ ਬਿਲਕੁਲ ਸਾਫ਼ ਆ। ਜੇ ਕੋਈ ਘਰੇ ਆਊਗਾ ਬੰਦਾ ਤਾਂ ਚਵਾਈ ਪੱਖੋਂ ਨਿਰਾਸ਼ ਨਹੀਂ ਹੁੰਦਾ। 11 ਕਿਲੋ ਦੁੱਧ ਮਿਣ ਕੇ ਲਿਆ ਸਕਦੇ ਹੋਗੇ। ਦੁੱਧ ਵੀ ਨਹੀਂ ਆਪਾਂ ਕਹਿ ਸਕਦੇ, ਬੋਲਾ ਕਹਿ ਸਕਦੇ ਹਾਂ। ਦੇਖ ਸਕਦੇ ਹੋ ਦੋਸਤੋ, ਬੱਚੇ ਦਾ ਨਾੜੂਆ ਨਾਲ ਹੈਗਾ, ਮਗਰ ਬੱਸੀ ਹੈਗੀ।
ਨਾੜੂਆ ਦਿਖਾ ਦਿਓ ਨਾਲ
ਤੇ ਰੇਟ ਕੀ ਹੋਊਗਾ ਭਰਾ ਇਹਦਾ ਵਾਜਬ ਜਿਹਾ
ਬਾਈ ਜੀ? ਦਾ ਮੁੱਲ ਤਾਂ ਹੈਗਾ 60,000, 55 ਲੈਣ ਦੇਣ 55 ਹੀ ਦੇ ਦਾਂਗੇ।
ਲੈਣ ਦੇਣ ਵਾਲਾ ਭਰਾ? 50 ਦੀ ਹੋ ਜੂ ਭਰਾ?
50 ਦੀ, 52 ਦੀ ਦੇ ਦਾਂਗੇ।
52 ਦੀ ਵੀਰ ਕਹਿੰਦੇ ਦੇ ਦਾਂਗੇ। ਆਹ ਦੇਖ ਸਕਦੇ ਹੋ ਦੋਸਤੋ ਨੇੜੇ ਤੋਂ, ਬਿਲਕੁਲ ਐਨ ਕੇਲੇ ਫਲੀਆਂ ਵਰਗਾ ਕੱਲਾ ਕੱਲਾ ਨਿਖੜਵਾ ਥਣ। ਬਾਕੀ ਬੇਨ ਦੇਖ ਲਓ ਹਵਾਨੇ ਦੇ, ਚੰਗੀਆਂ ਬੇਨ ਦੇਣਗੇ।
ਨਿਆਰਾ ਲੈਂਦੀ ਹੈ ਬਾਈ ਜੀ।
ਵੀਰੇ ਧਾਰਾਂ ਤਾਂ ਆਪਾਂ ਇਹਦੀਆਂ ਮਾਰ ਕੇ ਦਿਖਾ ਦਾਂਗੇ ਹੁਣ, ਧਾਰਾਂ ਮਾਰ ਕੇ ਆਪਾਂ ਵੀਡੀਓ ਦੇ ਵਿੱਚ ਦਿਖਾ ਦਾਂਗੇ।
ਹੈ ਧਾਰਾ ਮਾਰਦਾ ਕੋਈ ਨਹੀਂ
ਦੁੱਧ ਦੀ ਜੱਜਮੈਂਟ ਤੁਸੀਂ ਘਰੇ ਆ ਕੇ ਕਰ ਸਕਦੇ ਹੋਗੇ। ਸਵਾਮ ਦੀ ਚਵਾਈ ਇਹਦੀ ਹੋਈ ਹੋਈ ਹੈ। ਧਾਰਾਂ ਆਪਾਂ ਫੇਰ ਵੀ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ। ਵਾਜਬ ਰੇਟ ਵੀਰ ਨੇ 52,000 ਕੀਤਾ, ਘਰੇ ਬੰਦਾ ਮਾਣ ਤਾਨ ਜ਼ਰੂਰ ਹੋਊਗਾ। ਵੀਰੇ ਬੱਚੀ ਛੱਡ ਕੇ ਧਾਰਾਂ ਮਾਰ ਦੇ। ਆਹ ਦੇਖ ਸਕਦੇ ਹੋ ਦੋਸਤੋ, ਬੱਚੀ ਤੁਹਾਨੂੰ ਆਪਾਂ ਚੁੰਘਦੀ ਦਿਖਾਤੀ। ਪਿਸ਼ਾਬ ਕਰਦੀ ਹੈ ਜਦੋਂ ਗਾਂ, ਤੁਹਾਨੂੰ ਆਪ ਨੂੰ ਹੀ ਪਤਾ ਵੀ ਗਾਂ ਪਿਸ਼ਾਬ ਕਰਨ ਵਾਲਾ ਦੁੱਧ ਤਾਰ ਲੈਂਦੀ ਹੈਗੀ। ਬੱਚਾ ਛੱਡਣ ਸਾਰ ਗਾਂ ਨੇ ਪਿਸ਼ਾਬ ਕੀਤਾ, ਲੱਤ ਛੱਡ ਵਾਲਾ ਕੋਈ ਕੰਮ ਨਹੀਂ। ਘਰੇ ਵੀਰ ਦੇ 2 ਟਾਈਮ 3 ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਚੰਗਾ ਸਟਰਕਚਰ ਹੈਗਾ ਬੱਸੀ ਦਾ। ਜੇ ਕੋਈ ਵੀਰ ਚੰਗੀ ਸਾਂਭ ਲੂਗਾ ਤਾਂ ਕਿ 14-15 ਕਿਲੋ ਦੁੱਧ ਬੜੇ ਆਰਾਮਦਾਰੀ ਨਾਲ ਬੈਠ ਨੇ ਦੇ ਦੇਣਾ। ਵਾਜਬ ਰੇਟ ਵੀਰ ਨੇ 52,000 ਕੀਤਾ ਗਾ, ਘਰੇ ਬੰਦੇ ਦਾ ਮਾਣ ਤਾਣ ਹੀ ਹੋਊਗਾ। ਵੀਰ ਕਹਿੰਦਾ 45-46 ਹਜ਼ਾਰ ਵਾਲਾ ਆਪਾਂ ਨੂੰ ਫੋਨ ਨਾ ਲਾਇਓ। ਬੰਨ ਦੇ ਵੀਰੇ ਪਸਮੀ।
40 ਬੰਨੀ ਮੂਰੇ
ਆਹ ਦੇਖ ਸਕਦੇ ਹੋ ਦੋਸਤੋ, ਜੱਜਮੈਂਟ ਕਰ ਸਕਦੇ ਹੋ ਕਿ ਪਸਮਾ ਪੱਖੋਂ ਬਿਲਕੁਲ ਸਾਫ਼ ਆ ਗਈ ਗਾਂ, ਠੰਡੀ ਸੀਲ ਹੈਗੀ।
ਠੰਡੀ ਸੀ।
ਧਾਰਾਂ ਮਾਰ ਦੇ ਵੀਰੇ ਵੀਡੀਓ, ਧਾਰਾਂ ਧੂਰਾਂ ਦੀ ਬਿਲਕੁਲ ਸਾਫ਼ ਹੈਗੀ। ਮਗਰਲਾ ਚ ਵੀ ਮਾਰ ਦੇ ਵੀਰੇ।
ਤਾਰਾਂ ਗੋਲ ਨੇ ਵੀਰੋ, ਕੋਈ ਭੂਰ ਨਹੀਂ, ਕੋਈ ਛਰਲਾ ਨਹੀਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਪਹੁੰਚ ਕੇ ਤਸੱਲੀ ਨਾਲ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਨਿਆਣਾ ਖੋਲ ਦੇ ਵੀਰੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰ ਸਕਦੇ ਹੋ। ਤੀਜੇ ਨੰਬਰ ਤੇ ਤੋਕੜ ਗੱਬਣ ਮੱਝ ਲੈ ਕੇ ਆਏ ਆ। ਤੁਹਾਨੂੰ ਆਪ ਨੂੰ ਪਤਾ ਵੀ ਤੋਕੜ ਗੱਬਣ ਮੱਝ ਦੀ ਬਹੁਤ ਮੰਗ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰੇ, ਕੀ ਡਿਟੇਲ ਹੈਗੀ ਇਹਦੀ, ਕਿੰਨੇ ਟਾਈਮ ਦੀ ਗੱਬਣ ਹੈ?
ਇਹ ਬਾਈ ਜੀ 6.5 ਮਹੀਨੇ ਦੀ ਗੱਭਣ ਆ।
6.5 ਮਹੀਨੇ ਦੀ ਗੱਬਣ ਹੈ ਤੇ ਦੁੱਧੋਂ ਡਰਾਈ ਹੈ, ਦੁੱਧੋਂ ਡਰਾਈ ਹੈ।
ਹਾਂਜੀ, ਦੁੱਧੋਂ ਡਰਾਈ ਆ।
6.5 ਮਹੀਨੇ ਦੀ ਗੱਬਣ ਹੈਗੀ, 6.5 ਮਹੀਨੇ ਦੀ ਗੱਬਣ ਹੈ ਵੀਰੇ, ਦੁੱਧੋਂ ਡਰਾਈ ਹੈ।
ਕੱਦ ਕਾਠ ਝੋਟੀ ਬਹੁਤ ਚੰਗੀ ਆ।
ਸੂਆ ਕਹਿਮਾ ਸੂਗੀ ਐਤਕੀ?
ਸੂਆ ਬਾਈ ਆਪਾਂ ਲੈ ਕੇ ਆਏ ਆ, ਰਿਸ਼ਤੇਦਾਰ ਚੋਂ ਲੈ ਕੇ ਆਏ, ਚੋਈ ਉਹਨਾਂ ਨੇ ਹੈਗੀ ਹੈਗੀ, ਉਹਨਾਂ ਨੇ ਕਿਹਾ ਦੂਜੇ ਹੈਗੀ ਵੀ ਦੂਜੀ ਲੱਗਦੀ ਆ, ਅਗਲਾ ਭਰਾ ਕੋਈ ਮਰਜ਼ੀ ਮੰਨ ਲੈ।
ਵੀਰ ਕਹਿੰਦਾ ਵੀ ਆਪਾਂ ਨੂੰ ਦੂਜੇ ਕਹਿ ਕੇ ਦਿੱਤੀ ਹੈ, ਵਪਾਰ ਦਾ ਕੰਮ ਆ। ਜੇ ਕਿਸੇ ਵੀਰ ਕੋਈ ਸੌਦਾ ਮੰਨਦਾ ਤੀਜੇ ਮੰਨ ਕੇ ਕਰ ਲੇ। ਕਿੰਨਾ ਕੁ ਦੁੱਧ ਦਿੱਤਾ ਬਈ ਮਾਲਕਾਂ ਨੇ ਦੱਸਣ ਅਨੁਸਾਰ ਇਹਨੇ?
ਇਹ ਬਾਈ 12 ਲੀਟਰ ਦਿੱਤਾ।
12 ਕਿਲੋ ਦੁੱਧ ਦਿੱਤਾ ਹੋਇਆ ਗਿਆ। 6.5 ਮਹੀਨੇ ਦੀ ਗੱਭਣ ਹੈ ਤੇ ਰੇਟ ਕੀ ਹੋਊਗਾ ਇਹਦਾ ਵਾਜਬ ਜਿਹਾ ਭਰਾ?
ਹਾਂਜੀ, 6.5 ਦੀ ਗੱਭਣ ਆ। ਇਹਦਾ ਰੇਟ ਬਾਈ ਮੰਗਦੇ ਤਾਂ 72,000, 70 ਦੀ ਹੋਊਗੀ।
6.5 ਮਹੀਨੇ ਦੀ ਚੈੱਕ ਪਾਸ ਗੱਭਣ, ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ ਆ, ਬਿਲਕੁਲ ਸ਼ਾਂਤ ਸੀਲ ਠੰਡੇ ਸੁਭਾਅ ਦੀ, ਮੋਹਰਾ ਦੇ ਕਰੈਕਟਰਾਂ 'ਚ ਪੈਣ ਵਾਲੀ ਤੋਕੜ ਗੱਬਣ ਝੋਟੀ।
ਠੰਡੀ ਸੀਲ ਆ।
ਵਾਜਬ ਰੇਟ ਵੀਰ ਨੇ 70,000 ਕੀਤਾ। ਚੰਗੀ ਸਮੀ ਪਲੀ, ਕੱਦ ਕਾਠ ਪੱਖੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਫੁੱਲ ਸਾਈਜ਼ ਜਿਵੇਂ ਮੱਝ ਦਾ ਕੱਦ ਹੈਗਾ। ਵੀਰੇ ਖੋਲ ਕੇ ਗੇੜਾ ਇਹਦਾ ਵੀ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਚੈੱਕ ਕਰਵਾ ਕੇ ਲਿਆ ਸਕਦੇ ਹੋਗੇ। ਵੀਰ ਦੀ ਚੈੱਕ ਕਰਵਾਈ ਹੋਈ ਹੈਗੀ। ਥਣ ਲੇਵੇ ਦੀ ਬਿਲਕੁਲ ਸਾਫ਼, ਚਾਰ ਹੀ ਥਣ ਨੇ, ਕੋਈ ਫੋਟ ਛਾਂਗ ਨਹੀਂ ਗੀ। ਤੋਰੇ ਤਾਰੇ ਦੀ ਬਿਲਕੁਲ ਸਾਫ਼ ਆ ਗਈ ਮੱਝ, ਵੱਡਾ ਸਟਰਕਚਰ ਆ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰ ਸਕਦੇ ਹੋਗੇ। ਕੋਈ ਮਾਰਦੀ ਕਰਦੀ ਨਹੀਂ, ਬਿਲਕੁਲ ਸ਼ਾਂਤ ਸੀਲ ਠੰਡੇ ਸੁਭਾਅ ਦੀ ਮੱਝ ਲਾ ਲਓ, ਝੋਟੀ ਲਾ ਲਓ, ਉਹ ਲੈਣ ਵਾਲੇ ਦੇ ਸਾਰੇ ਆ। ਦੂਜਾ ਸੂਆ ਮੰਨ ਕੇ ਲੈ ਲਿਓ, ਵੀਰ ਕਹਿੰਦਾ ਵੀ ਤੀਜਾ ਸੂਆ ਮੰਨ ਕੇ ਲੈ ਲਿਓ। ਰੇਟ ਬਿਲਕੁਲ ਵਾਜਬ 70,000, ਘਰੇ ਆਏ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ। ਜਿਹੜੀ ਵੀਰੇ ਚੌਥੇ ਨੰਬਰ ਤੇ ਝੋਟੀ ਦੇਖੀ ਨੇ, ਮਤਲਬ ਵੀ ਕਿੰਨੇ ਟਾਈਮ ਦੀ ਹੈਗੀ?
ਇਹ ਬਾਈ ਜੀ ਅਗਲੇ ਨੇ ਤਾਂ 1.75 ਮਹੀਨੇ ਦੀ ਕਿਹਾ ਹੈਗਾ ਆ, 1.75 ਸਾਲ ਦੀ ਇਹ ਹੈਗੀ ਕਿ ਆਪਾਂ ਮੰਨੋ ਦੋ ਦੀ ਖੀਰੀ ਹੈ, ਮੂੰਹੋਂ ਠੰਡੀ ਸੀਲ ਹੈ।
1.75 ਸਾਲ ਦੀ, ਦੰਦੋਂ ਖੀਰੀ ਹੈਗੀ। ਮੰਨ ਲਓ ਵੀ ਪੂਛ ਦੇ ਚਾਰ ਕੁ ਵਾਲ ਹੀ ਚਿੱਟੇ ਨੇ, ਬਾਕੀ ਬਿਲਕੁਲ ਐਨ ਜੈਡ ਬਲੈਕ ਰੰਗ ਦੇਖ ਸਕਦੇ ਹੋ ਝੋਟੀ ਦਾ। ਚੰਗੀ ਸਮੀ ਭਲੀ ਜਾਤ ਬਰੀਡ ਵਾਲੀ ਝੋਟੀ, ਦੰਦਾਂ 'ਚ ਖੀਰੀ, ਥਣ ਚਾਰ ਹੀ ਨੇ ਭਰਾ?
ਹਾਂਜੀ ਹਾਂਜੀ, ਥਣ ਚਾਰ ਹੀ ਨੇ,
ਥਣ ਵੀਰ ਕਹਿੰਦਾ ਚਾਰ ਹੀ ਨੇ, ਕੋਈ ਫੋਂਟ ਸੰਗ ਨਹੀਂ, ਬਾਕੀ ਗੈਪ ਤੇ ਨਿਖਣਵੇਂ ਥਣ ਨੇਗੇ।
ਠੰਡੀ ਸੀਲ।
ਹਵਾਨਾ ਇਦਾਂ ਦਾ ਜਿਵੇਂ ਗੱਬਣ ਝੋਟੀਆਂ ਦੇ ਹੁੰਦਾਗਾ। ਝੋਲੀ ਝਾਲੀ ਵੀ ਕੱਟੀ ਤੇ ਚੰਗੀ ਹੈਗੀ, ਚੰਗੀ ਸਮੀ ਭਲੀ ਜਾਤ ਬਰੀਡ ਵਾਲੀ ਕੱਟੀ। ਰੇਟ ਵਾਜਬ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ ਵੀਰ ਤੋਂ। ਵੀਰੇ ਇਹਦਾ ਕੀ ਰੇਟ ਹੋਊਗਾ ਵਾਜਬ?
ਬਾਈ ਜੀ ਇਹਦਾ ਮੁੱਲ 42,000, 40 ਦੇਣੇ ਕਾਕਾ।
ਮੁੱਲ 42
ਬੇਨਤੀ ਇੰਨੀ ਹੈ ਵੀ ਬੰਦਾ ਇਹਨੂੰ ਘਰੇ ਰੱਖਣ ਵਾਲੀ ਫੋਨ ਲਾ ਲੇ।
ਵੀਰ ਕਹਿੰਦਾ ਵੀ ਲਾਵੇ ਆਪਾਂ ਨੂੰ ਉਹੀ ਜਿਹੜੇ ਨੇ ਘਰੇ ਰੱਖਣੀ ਆ। ਮੁੱਲ 42,000, 40 ਦੀ ਜਸ਼ਨ ਨੂੰ ਦੇ ਦਿਆਂਗੇ, ਘਰੇ ਬੰਦਾ ਮਾਨਤਾਨ ਜ਼ਰੂਰ ਹੋਊਗਾ। ਜੇ ਕਿਸੇ ਮੇਰੇ ਵੀਰ ਦੇ ਚਾਰ ਨਗਾਂ ਚੋਂ ਕੋਈ ਵੀ ਨਗ ਸਮਝਦਾਰੀ ਆਉਂਦਾ ਵੀਰ ਦੇ ਘਰੇ, ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰ ਸਕਦੇ ਹੋਗੇ। ਵਾਜਬ ਰੇਟ ਨੇ ਚਾਰੇ ਨਗਾਂ ਦੇ। ਪਹਿਲੇ ਨੰਬਰ ਵਾਲੀ ਮੱਝ ਦਾ ਰੇਟ 68,000, ਦੂਜੇ ਨੰਬਰ ਵਾਲੀ ਗਾਂ ਦਾ ਰੇਟ 52,000, ਤੀਜੇ ਨੰਬਰ ਵਾਲੀ ਤੋਕੜ ਗੱਬਣ ਝੋਟੀ ਦਾ ਮੁੱਲ 70,000 ਤੇ ਜਿਹੜੀ ਚੌਥੇ ਨੰਬਰ ਤੇ ਪਾਲਕ ਟੌਪ ਕਲਾਸ ਕੱਟੀ ਹੈਗੀ, ਇਹਦਾ ਵਾਜਬ ਰੇਟ ਵੀਰ ਨੇ 40,000 ਕੀਤਾ। ਘਰੇ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।